ਤਸ ਵੇਲੇ ਦੀ ਬੜੀ ਹੈਰਾਨ ਕਰ ਦੇਣ ਵਾਲੀ ਤੇ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ 40 ਸਾਲਾਂ ਦੀ ਮਹਿਲਾ ਦੇ ਵੱਲੋਂ ਜ਼ਹਿਰੀਲਾ ਪਦਾਰਥ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੀਗੀ ਆ ਦੱਸਦੀ ਕਿ ਪਹਿਲਾਂ ਤਾਂ ਉਹ ਖੁਦ ਹੈ ਜਿਹੜੀ ਖੁਦਕੁਸ਼ੀ ਕਰ ਲੈਂਦੀ ਆ ਤਾਂ ਉਸ ਦੇ ਨਾਲ ਨਾਲ ਆਪਣੇ ਦੋ ਬੱਚਿਆਂ ਨੂੰ ਵੀ ਜ਼ਹਿਰੀਲੀ ਚੀਜ਼ ਦੁੱਧ ਦੇ ਵਿੱਚ ਮਿਲਾ ਕੇ ਦੇ ਦਿੰਦੀ ਹੈ ਤੇ ਉਹਨਾਂ ਦੀ ਵੀ ਜਾਨ ਲੈ ਲਈ ਜਾਂਦੀ ਆ ਤਾਂ ਦੱਸਦੀ ਕਿ ਦੇਰ ਰਾਤ ਡੇਰਾ ਬਾਬਾ ਨਾਨਕ ਦੇ ਪਿੰਡ ਜੋੜੀਆਂ ਕਲਾਂ ਦੇ ਵਿੱਚ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਨੇ ਪਹਿਲਾਂ ਆਪਣੇ ਦੋ ਬੱਚਿਆਂ ਨੂੰ ਤੇ ਫਿਰ ਆਪ ਸਲਫਾਟ ਖਾ ਲਈ ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ ਤਾਂ ਦੱਸਦੀ ਕਿ ਨਵਨੀਤ ਕੌਰ ਜੋ ਪਿੰਡ ਦੇ ਲੰਬardar ਵੀ ਇਤੇ ਘਰ ਦੇ ਵਿੱਚ ਮਾਮੂਲੀ ਤਕਰਾਰ ਹੋਣ ਤੋਂ ਬਾਅਦ ਪਹਿਲਾ ਆਪਣੇ 6 ਸਾਲ ਦੇ ਪੁੱਤਰ ਨੂੰ ਸਲਫਾਸ ਖਵਾਉਂਦੀ ਹੈ ਤੇ ਉਸ ਤੋਂ ਬਾਅਦ ਆਪਣੀ ਧੀ ਨਮਨਦੀਪ ਕੌਰ ਨੂੰ ਤੇ ਬਾਅਦ ਵਿੱਚ ਖੁਦ ਸਲਫਾਸ ਨਿਗਲ ਲੈਂਦੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਜਦੋਂ ਸਿਵਲ ਹਸਪਤਾਲ ਲਿਜਾਇਆ ਜਾਂਦਾ ਤਾਂ ਉੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਅਲੰਗ ਕਰ ਦਿੱਤਾ ਜਾਂਦਾ ਤਾਂ ਪੁਲਿਸ ਨੇ ਲਾਸ਼ਾਂ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਪੇਸ਼ ਦਿੱਤਾ ਤਾਂ ਕੀ ਆ ਪੂਰਾ ਮਾਮਲਾ ਆਉ ਜਾਣ ਲੈਣੇ ਆ ਕਿੰਨੇ ਆ ਜਣੇ ਨੇ ਦਵਾਈ ਖਾਦੀ ਆ ਗਈ ਜਿੰਨੇ ਕੌਣ ਕੌਣ ਨਹੀਂ ਬੱਚੇ ਕਿੱਡੇ ਦੇ ਬੱਚੇ ਛੋਟੇ ਹੀ ਬੱਚੇ ਦੀ ਬੱਚੀ ਖਿਆਲਤਾ ਮਾੜਾ ਹਾਂ ਸਤ ਪੂਰੀ ਕੋਈ 14 15 ਪੰਨ ਨਹੀਂ ਦਵਾਈ ਕਿਹੜੀ ਮਾਪੀ ਨੇ ਖਾਦੀ ਆ ਕੇ ਦਵਾਈ ਆ ਕੇ ਚੰਗੀ ਫੋਨ ਲਿਆ ਮੋਟਾ ਤੇ ਤੇਰੀ ਤੀਜੀ ਕੁੜੀ ਸੀ ਉਹ ਕਿੱਥੇ ਸੀ ਉਹ ਜਿਲੰਦਰ ਜੀ ਜੀ ਉਹ ਜਲਾਇਓ ਨਾ ਪਾਇਆ ਤੇ ਟੌਪ ਸੱਠ ਦੇ ਅੱਛਾ ਉਹ ਨਾ ਇਹ ਕੋ ਕਰਨੇ ਕੋਈ ਲਗਾ ਕੀ ਕਰਨ ਉਹ ਆ ਕਾਉਂਡਿਕਾ ਕੰਡਾ ਚ ਨੀ ਕੰਡਾ ਉਹੀ ਕਾਣ ਕਲੋਟੀ ਉਹ ਕਿਸਾ ਜਮਾਅ ਕਰ ਗਿਆ ਉਹ ਕਰ ਕਰ ਕੇ ਵਾਤਾ ਬੜੀ ਲਗਾਟੀ ਹੋ ਗਿਆ ਨਹੀਂ ਨਹੀਂ ਦਵਾਈ ਕਿਨਾ ਕਿਨਾ ਤੁਹਾਡੇ ਪਰਵਾ ਦੇ ਜਿਹੜੀ ਖਾਦੀ ਨਹੀਂ ਉਹ ਬੁੜਾਈ ਇੱਕ ਕੁੜੀ ਨਾਲ ਇੱਕ ਮਾਂ ਨਾਲ ਇਹਨਾਂ ਨੇ ਖਾਉਂ ਬੱਚਾ ਦੀ ਉਮਰ ਕਿੰਨੀ ਹੈ 6 ਸਾਲ ਦਾ ਮੁੰਡਾ 6% ਮੁੰਡਾ ਤੇ 15 ਦਾ 15 ਸਾਦੀ ਕੁੜੀ ਉਹ ਤੀਜੀ ਪੇਟੀ ਵੀ ਕਹਿੰਦੇ ਹੈਗੀ ਸੀ ਜੀ ਉਹ ਬੋਗੇ ਗਈ ਕੁੜੀ ਇੱਕ ਬਾਹਰ ਗੱਲ ਵਾ ਉਹ ਜਿਲੰਦਰ ਬਾਹਰ ਫੜਾਈ ਕਰ ਦਿਆ ਜੀ ਰਾਦੀ ਵਾਖਿਆ ਕਿੰਨੇ ਕਵੇ ਦਈਏ ਇਹਦਾ ਯਾਰਾ ਹਸਪੀਟਲ ਵੀ ਲੈ ਕੇ ਗਏ ਸੀ ਜੀ ਬਹੁਤ ਮਗਰੋਂ ਖੜੇ ਪੂਰੇ ਅੱਛਾ ਇਹ ਤਾਂ ਪੂਰੇ ਠੀ ਹੋ ਗਏ ਜੀ

ਇੱਕ ਬੱਚਾ ਸੀਗਾ ਜਿਹਦਾ ਲੜਕੇ ਦੀ ਏਜ ਸੀਗੀ 6 ਮੰਥਸ ਓਨਲੀ ਤੇ ਜਿਹੜੀ ਮਦਰ ਦੀ ਏਜ ਸੀਗੀ ਉਹ 40 ਏ ਸੀਗੀ ਇਹ ਜੋੜੀਆਂ ਕਲਾਂ ਦੇ ਰੈਜ਼ੀਡੈਂਟ ਹੈਗੇ ਸੀਗੇ ਜਿਹੜਾ ਉਹ ਜੋੜੀਆਂ ਕਲਾਂ ਦੇ ਰਹਿ ਪਪਾ ਨਾਲ ਕਹਿੰਸੀ ਜੀ ਨਵਜੀਤ ਕੌਰ ਸੀਗੀ ਕਰੰਦਕੀ ਸਕਿੰਦਰ ਕੌਰ ਦੀ ਪਤਨੀ ਮੇਰੇ ਕੋ ਸਮੇਤੋ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋ ਦੁੱਧ ਬਾਲਿਆ ਉਦੋਂ ਦੁੱਧ ਵਾਲਕੇ ਤੇ ਰੱਖਤਾ ਤੇ ਠੰਡਾ ਹੋਊਗਾ ਪੁੱਤਾਂ ਵੀ ਲੱਗੇ ਕੋਈ ਨਾ ਤਾਂ ਖਾਰਕੂ ਵਾਲਾ ਸਕੂਰ ਸੀਗਾ ਕਿਵੇਂ ਸੋਚਦੇ ਭੁੱਖ ਜਾ ਕੇ ਉੱਥੋਂ ਕੋਈ ਪਤੰਗ ਗਰੀਲੀ ਚੀਜ਼ ਦੁੱਧ ਵਿੱਚ ਪਾ ਲਈ ਜਦੋਂ ਦੁੱਧ ਠੰਡਾ ਹੋਇਆ ਇਹਨਾਂ ਰਾਤ ਦੁੱਧ ਪੀਦੇ ਆ ਲੜਕੀ ਚਿੰਨ੍ਹ ਨੀਦ ਕੌਰ ਨੇ ਜਿੰਨ੍ਹ ਨੀਦ ਕੌਰ ਤੋਂ ਬਾਤ ਉਹਨਾਂ ਬੱਚਾ ਦੋ ਇੱਕ ਬੇਟਾ ਸੀ ਇੱਕ ਬੇਟੀ ਸੀ ਬੇਟੀ ਜਿਹੜੀ ਨਵਨਦੀਪ ਕੌਰ 16 ਸਾਲ ਦੀ ਆ ਬੇਟਾ ਨਵਰਾਜਦੀਪ ਸਿੰਘ 36 ਸਾਲ ਦਾ ਇਹਨਾਂ ਉਹਨਾਂ ਦੇ ਮਗਰ ਲਾ ਕੇ ਪੀ ਦੁੱਧ ਸਾਡੀ ਮਾਮਾ ਨੇ ਪੀਆ ਤੇ ਇਹ ਵੀ ਦੁੱਧ ਪੀਨੇ ਇਹਨਾਂ ਨੇ ਦੁੱਧ ਪੀਆ ਦੋ ਦੋਤੇ ਕੋਈ ਜਰੀ ਨਹੀਂ ਕੀ ਉਹਦੇ ਕਾਰਨ ਬੇਹੋਸ਼ ਹੋ ਗਏ ਬੇਹੋਸ਼ ਹੋ ਕੇ ਨਸਰ ਜਦੋਂ ਗੁਰਦੁਆਰੇ ਚ ਆਣ ਲੱਗਾ ਤੇ ਉਹ ਕਿੰਨੇ ਜਣੇ ਜਿਹੜੇ ਬੈੱਡ ਤੇ ਪਏ ਸੀਗੇ ਕਿੰਨਾ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ ਜਿਹੜਾ ਕੋਸ਼ਿਸ਼ ਕੀਤੀ ਦਾ ਰਸਤੇ ਵਿੱਚ ਦੰਦ ਤੋੜ ਗਏ ਉਸ ਤੋਂ ਬਾਅਦ ਸਰਦਾਰ ਮ੍ਰਿਤਕ ਦਾ ਪਿਤਾਜੀਤ ਸਿੰਘਾ ਜਿਹਦੇ ਬਾਰੇ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ ਜਦੋਂ ਹਣੇ ਤੱਕ ਪੀਹ ਜਿਓ ਦੀ ਕਾਰਵਾਈ ਅੰਦਰ ਵਿੱਚ ਨਹੀਂ ਹੋਈ ਸਰ ਕਿਹੜੀ ਜਰੀ ਕੀਤੀ ਪਤਾ ਲੱਗਾ ਕੀ ਪਤਾ ਨਹੀਂ ਲੱਗਾ ਕਿ ਖਾਤ ਸੀ ਕਿ ਜਾਂ ਕੋਈ ਵੈਜਾਈਟੀ ਸੀ ਕਿ ਕੀ ਸੀਗਾ ਉਹ ਪੋਸਟਮਾਰਟਮ ਕਰਵਾਵਾਂਗੇ ਕਰਵਾਉਣ ਤੋਂ ਪਤਾ ਲੱਗੇਗਾ ਐਫਐਸਐਨ ਰਿਪੋਰਟ ਆਏਗੀ ਜੋ ਕਰਨਾ ਕੀ 174 ਦੀ ਕਾਰਵਾਈ ਖਿਆਲ ਕਰਾਂਗੇ ਕਿ ਤੁਹਾਨੂੰ ਕਿ ਇਸ ਲੱਗਦਾ ਤੁਹਾਨੂੰ ਇਹ ਕਰ ਲੋ ਕੋਈ ਦਬਾਗੀ ਪਰੇਸ਼ਾਨੀ ਇਹਦਾ ਕੋ ਪਹਿਲੇ ਦੱਸ ਦੇ ਬੱਚਾ ਰਕਸਪਾਇਰ ਹੋ ਗਿਆ ਸੀ ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ